ਲੋਕ ਸਭਾ ਚੋਣਾਂ ਨੂੰ ਲੈ ਕੇ ਐਲਾਨ ਤਾਂ ਹੋ ਗਿਆ ਹੈ ਪਰੰਤੂ ਉਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਸਾਰੀਆਂ ਪਾਰਟੀਆਂ ਲਗਭਗ ਜਿਹੜੀਆਂ ਆਪਣੀਆਂ ਤਿਆਰੀਆਂ ਖਿੱਚ ਰਹੀਆਂ ਨੇ ਬੀਜੇਪੀ ਦੇ ਵੱਲੋਂ ਵੀ ਚੋਣਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਤਰਨਜੀਤ ਸਿੰਘ ਸੰਦੂ ਨੂੰ ਲੈ ਕੇ ਜਿਹੜਾ ਕਿਸਾਨਾਂ ਨੇ ਵਿਰੋਧ ਕੀਤਾ ਬੀਜੇਪੀ ਨੂੰ ਲੈ ਕੇ ਵਿਰੋਧ ਕੀਤਾ ਅਤੇ ਜਿਸ ਦੇ ਦੌਰਾਨ ਹੁਣ ਆਮ ਆਦਮੀ ਪਾਰਟੀ ਨੇ ਇਸ ਗੱਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ ਨੇ ਮੰਤਰੀ ਕੁਲਦੀਪ ਢਾਲੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਉਹਨਾਂ ਨੇ ਫਿਰ ਤੋਂ ਪਲਟਵਾਰ ਭਾਜਪੀ ਤੇ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਤਾਂ ਸਵਾਲ ਭਾਜਪੀ ਨੂੰ ਕਰਨੀ ਹੈ ਕਿਉਂਕਿ ਉਹਨਾਂ ਦੀ ਹਜੇ ਤੱਕ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਤੇ ਭਾਜਪੀ ਕਦੇ ਕਿਸਾਨਾਂ ਦੇ ਹੱਥ ਦੇ ਵਿੱਚ ਆਏ ਹੀ ਨਹੀਂ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਪਲਟਵਾਰ ਜਿਹੜਾ ਕੀਤਾ ਜਾ ਰਿਹਾ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੰਤਰੀ ਕੁਲਦੀਪ ਤੜੀਵਾਲ ਦਾ ਹੋੜ ਕੀ ਕਹਿਣਾ ਇੱਥੇ ਸਰਦਾਰ ਅਪਾਸ ਸਿੰਘ ਗੋੜੀ ਆਰ ਪੀ ਨੇ ਉਹਨਾਂ ਦੇ بیٹے ਸਰਦਾਰ ਨੀਤ ਸਿੰਘ ਗੋੜੀ ਅੱਜ ਆਪਣੇ ਸੈਂਕੜੇ ਸਾਥੀਆਂ ਨਾਲ ਲੈ ਕੇ ਅਦਵੈਤੀ ਪਾਰਟੀਆਂ ਨੂੰ ਛੱਡ ਕੇ ਉਹ ਆਮਾਦੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਮੈਂ ਉਹਨਾਂ ਨੂੰ ਜੀ ਆਇਆਂ ਕਹਿਣ ਆਇਆ ਸੀ ਉਹਨਾਂ ਦਾ ਧੰਨਵਾਦ ਕਰਨ ਆਇਆ ਸੀਗਾ ਉਹਨਾਂ ਨੇ ਅਭਿਸ਼ਵਾਤ ਪਾਇਆ ਕਿ ਉਹ ਆਪਣੀ ਪੂਰੀ ਟੀਮ ਦੇ ਨਾਲ ਇਸ ਇਲਾਕੇ ਦੇ ਵਿੱਚ ਅਜਨਾਲੇ ਦੇ ਵਿੱਚ ਰਣਤਨ ਅਦਾਲ ਕੰਮ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਇੱਕ ਜੂਨ ਨੂੰ ਜਿਹੜਾ ਵੱਧ ਵੱਧ ਮੋਰਟਾ ਪਾਉਣਗੇ। ਕਰਨਜੀਤ ਸੰਧੂ ਨੂੰ ਵਾਈਪਲ ਸਿਕਿਉਰਿਟੀ ਮਿਲੀ ਹੈ। ਕਿਸ ਤਰੀਕੇ ਨਾਲ ਦੇਖਦੇ ਜੋ ਕਿਸਾਨਾਂ ਵੱਲੋਂ ਇਹ ਅੱਜ ਪਤਾ ਲੱਗਾ ਕਿ ਬੀਜੇਪੀ ਨੇ ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਕਰਨਜੀਤ ਸਿੰਘ ਸੰਧੂ ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ ਕੱਲਾ ਇੱਥੇ ਨਹੀਂ ਹੋ ਗਿਆ ਸਾਰੇ ਪੰਜਾਬੀ ਹੋ ਗਏ ਬਦੋ ਬੀਜੇਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕਿਉਰਟੀ ਜਿਹੜੀ ਦਿੱਤੀ ਹੈ ਬੜੀ ਨਿੰਦਣਯੋਗ ਕਾਰਵਾਈ ਹੈ ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਕਿਸਾਨਾਂ ਦੀ ਇਹ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ ਹੋਰ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕਿਉਰਟੀਆਂ ਦੇ ਅੰਡੇ ਜੋ ਸਭ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਦਾ ਕਿ ਘੱਟ ਹੋਈ ਪਜਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਸਕورٹی ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਭ ਜੋ ਤੁਸੀਂ ਵਿਜਿਆ ਸੀਗਾ ਤੁਸੀਂ ਵਿਜਿਆ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਸੜਕਾਂ ਤੇ ਬੈਠੇ ਰਹੇ 740 ਕਿਸਾਨ ਸ਼ਹੀਦ ਹੋਏ ਅੱਜ ਵੀ ਕਿਸਾਨ ਸ਼ਬੂ ਬੈਰੀਅਰ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਬੀਜਿਆ ਉਹ ਹੀ ਵੱਢ ਰਹੇ ਹੋ ਸਭ ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ ਹੁਣ ਕਿਸਾਨ ਕੋ ਤੁਹਾਨੂੰ ਪਿੰਡਾਂ 'ਚ ਵੜਦੇ ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ ਉਹਨਾਂ ਦੀ ਸਟਰਗਲ ਆ ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਦੇ ਮੁੜਕੇ ਲਾਗੂ ਤੇ ਕੀਤੀਆਂ ਸੋ ਸੰਧੂ ਸਾਹਿਬ ਨੂੰ ਚਿਹਤ ਦੇ ਦਿਓ ਭਾਈ ਚਿਹਤ ਦੇ ਦਿਓ ਜੱਟ ਚਿਹਤ ਦੇ ਦਿਓ ਕੋਈ ਕੋਈ ਸਕੋਰ ਵੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਭਾਜਪਾ ਨੂੰ ਵੋਟ ਪਾਉਣ ਵਾਲੇ ਆ ਆਪਣਾ ਪਸੂ ਦੂਰ ਕਰ ਦੇਣ ਜੋਨੂੰ ਇਦਾਂ ਵੋਟਾਂ ਪੈ ਜਾਣ ਗਿਆ ਉਹਨਾਂ ਨੂੰ ਕਿਸੇ ਨੇ ਪੰਜਾਬ ਤੋਂ ਵੋਟ ਨਹੀਂ ਪਾਉਣੀ ਔਰ ਇਹੋ ਜਿਹਾ ਬਿਸਤਾ ਗੋਲ ਹੋਊਗਾ ਬੀਜੇਪੀ ਦਾ ਇਸ ਕੰਮ ਜੇ ਦੁਬਾਰਾ ਉਹ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੋਚ ਕਰਨਗੇ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ 740 ਬੰਦੇ ਸਨ 4 ਸਾਲ ਹੋਏ ਸਾਡੇ ਦੇ ਬਹੁਤ ਟਾਈਮ ਨਹੀਂ ਹੋਇਆ 3350 ਹੋਇਆ 740 ਬੰਦੇ ਸ਼ਹੀਦ ਕੀਤੇ ਆ ਇਹ ਸਾਡੇ ਕੋਲ ਵੋਟਾਂ ਭਾਲਦੇ ਪੰਜਾਬ ਦੇ ਸਾਡੇ ਇਹਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆਕੇ ਕੌਣ ਤੁਹਾਨੂੰ ਵੋਟਾਂ ਦੇਊਗਾ ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੰਦਾ ਨੀ ਸਕੋਰਟੀਆ ਦੇਣਗੇ ਸਕੋਰਟੀਆ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਬੋਣੀ ਇਹਦੀ ਹੋਊਗਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀ ਕਰ ਸਕਦੇ ਹੋ ਪਿਆਰ ਦੇ ਜੋ ਮਰਜ਼ੀ ਪੰਜਾਬੀਓ ਕਰਾ ਲਓ ਭਾਵੇਂ ਤੁਸੀਂ ਕਹੋਗੇ ਕਿ ਉਹਨਾਂ ਨੂੰ ਦਬਕਾ ਲਾਂਗੇ ਕਰਾ ਲਾਂਗੇ ਇਦਾਂ ਕਰਾਂਗੇ ਇਹ ਨਹੀਂ ਮੰਨਦੇਗੇ ਸੀ ਇਹਦੀ ਸੁਣਦੇ ਉਹ ਤੁਸੀਂ ਧੱਕਾ ਕੀਤਾ ਉਹ ਥੋੜ੍ਹ ਦੇ ਕਿਉਂ ਬੀਜਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ ਉਹ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ ਪਟਿਆਲਾ ਅਮਰ ਸਾਹਿਬ ਹਾਥਾੜੁੱਤੇ ਜਣਾ ਡੇਰਾ ਬਾਬਾ ਨਾਨਕ ਪਤਾ ਮੈਂ ਕਿੰਨੇ ਥਾਵਾਂ ਦੇ ਪੜਿਆ ਕਿੰਨੇ ਥਾਵਾਂ ਦੇ ਕਿਸਾਨ ਵਿਰੋਧ ਕਰਦੇ ਹੋ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਵੀ ਲਾਉ ਦੇਵਾਂਗੇ ਉਹ ਆਪਣਾ ਅੰਦੋਲਨ ਕਰਦੇ ਅੰਦੋਲਨ ਦਾ ਹਿੱਸਾ ਕਿਸਾਨਾਂ ਦੀ ਮੰਗਾਂ ਮੰਦ ਪਰ ਤਰਜੀਹ ਸਤੂ ਕਹਿੰਦੇ ਮੈਂ ਆਮ ਕਿਸਾਨ ਆ ਮੈਂ ਵੀ ਕਿਸਾਨ ਦਾ ਪੁੱਤ ਆ ਫਿਰ ਕਿਸਾਨਾਂ ਤੋਂ ਲਾਗੇ ਜਾਂਦਾ ਕਦੇ ਡਰ ਲੱਗਦਾ ਆ ਮੈਂ ਉਹੀ ਗੱਲ ਕਹਿੰਦੇ ਚੰਗੇ ਕੰਮ ਕੀਤੇ ਆ ਸਰ ਜੇ ਚੰਗੇ ਕੰਮ ਕੀਤੇ ਤੇ ਵਾਈਫੂ ਹੀ ਲੈਣ ਦਾ ਕੀ ਫਾਇਦਾ ਜੀ ਆ ਜਿਹੜੀ ਵਾਈ ਪਲੱਸ ਜੈਡ ਪਲੱਸ ਜੇ ਤੁਸੀਂ ਕੰਮ ਹੀ ਇਹਨੇ ਚੰਗੇ ਕੀਤੇ ਆਪ ਵੀ ਜੇ ਤੁਹਾਡੀ ਪਾਰਟੀ ਦੇ ਹੁਣ ਇਹ ਪਤਾ ਨਹੀਂ ਕਿੱਥੋਂ ਕੰਦਾਂ ਨਹੀਂ ਪਤਾ ਕਿੰਦਾਂ ਨੇ ਲੀਫਰਦੇ ਆ ਯਾਰ ਉਹ ਇਦਾਂ ਦੀ ਨਾ ਦੇ ਰੂ ਰੋ ਜੋ ਮਰਜ਼ੀ ਕਰਦਾ ਤੁਸੀਂ ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਮਰਜ਼ੀ ਕਰ ਦੇਣਾ ਐਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਤੇ ਦਬਾਓਗੇ ਪੰਜਾਬ 'ਚ ਆਮ ਕਿਸਾਨ ਆ ਤੇ ਆਮ ਬੰਦਿਆਂ ਕੋ ਜਾਵੇ ਅਮਰਦੇਵ ਆਵੇ ਨਾ ਤੇਜਾ ਸਿੰਘ ਸਮੁੰਦੀ ਜੀ ਦਾ ਪੁੱਤ ਆ ਉਹ ਲੋਕਾਂ ਨੂੰ ਇਹ ਵੀ ਦੱਸਿਆ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦੀ ਜੀ ਦੇ ਨਾਂ ਦੇ ਉੱਤੇ ਹਾਲ ਹੈ ਹੋਰ ਕੁਝ ਨਹੀਂ ਬਾਕੀ ਸਾਰਾ ਬੁੱਧਾਮ ਦਾਸ ਜੀ ਦੇ ਨਾਂ ਦਿੱਤੇ ਤੇਜਾ ਸਿੰਘ ਸਮੁੰਦੀ ਜਿਹੜੇ ਐਸਜੀਪੀਸੀ ਵਡਾਉਣ ਵਾਲਾ ਜੋ ਇੱਕ ਸੰਗਤ ਗੁਰੂ ਜਿਹੜੀ ਗੁਰੂ ਸਦਾ ਅਲੇ ਜਿਹੜੀ ਚੱਲੀ ਗੁਰੂ ਕਰਨੀ ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ ਅੱਜ ਉਹਦਾ ਪੁੱਤ ਖੜਾ ਕਿੰਨਾ ਦਾ ਉਹਦੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਨੇ ਦਿੱਲੀ ਨਾਲ ਲੜਦੇ ਨੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ મોદી ਬੀਜੇਪੀ ਅੱਜ ਉਹਨਾਂ ਦਾ ਖੜਾ ਜੇ ਸੁੰਦੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜਥੋਂ ਹੁੰਦੇ ਕਿ ਮੈਂ ਜਣਾ ਕਿੱਥੇ ਵੜਾ ਜਣਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਇਹ ਮੇਰਾ ਮੇਰਾ ਪੋਤਾ ਜਣਾ ਹਾਕਮਾਂ ਦੇ ਨਾਲ ਕਿਹੜੇ ਹਾਕਮਾਂ ਦਾ ਖੜਿਆ ਦਨ ਦੇ ਹਿੰਦੁਸਤਾਨ ਦੇ ਵਿੱਚ ਤਾਂ ਨਾ ਜਾਨੀ ਵੋਟਾਂ ਮੰਗੀਆਂ ਜਾਂਦੀਆਂ ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ ਸਾਰੇ ਇਹੀ ਤੇ ਉਹਦਾ ਵਿਰੋਧ ਹੋਦਿਆ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਦਿਆ ਤੋ ਦਿੱਲੀ ਦਾ ਹੱਥ ਟੋਕਾ ਬਰਿਆ ਪਿਆ ਯਾਰ ਬਾਬਾ ਪੜਦੇ ਲੈ ਪਹਿਲਾਂ ਚੰਗੀ ਤੋਂ ਆਪਣੇ ਬਾਬੇ ਨੂੰ ਪੜੇ ਦੇ ਹੀ ਉਹਨੇ ਕੀ ਕੀਤਾ ਉਹਨਾਂ ਤੋਂ ਤਾਂ ਹੀ ਸਿੱਖਿਆ ਲੀਨੀ ਕਰੋ ਉਹਨਾਂ ਸਦੂ ਦਾ ਨਾਂ ਕੇ ਸਮੁੰਦਰੀ ਲਿਖਣ ਲਾਪੇ ਨੇ ਨਾਮ ਉਹ ਜੋ ਮੁੰਦੀ ਲਿਖ ਦਿੰਦੀ ਸਮੁੰਦਰੀ ਦਾ ਅਸਲ ਤੇ ਅਸਲ ਤੇਜਾ ਸੀ ਸਮੁੰਦਰੀ ਸੀ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ ਸਾਦੀ ਉਪਰ ਲਿਖਿਆ ਇਹਨਾਂ ਨੇ ਸਾਰੇ ਬਸ ਸਰਕਾਰ ਤੇ ਜਵਾਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਲਖ ਬਣਾਉਣ ਲਈ ਜੋ ਮਰਜ਼ੀ ਕਰੋ ਵੋਟ ਨਹੀਂ ਪੈਂਦੀ ਸਰ ਜੋ ਮਰਜ਼ੀ ਹੋ ਜੇ ਕੋਤਾ ਜੀਆ ਸਾਹਿਬ ਕਹਿੰਦੇ ਕਿ ਆਮ ਆਦਮੀ ਪਾਰਟੀ ਕੋਸ ਪੱਤਰ ਦੇ ਕਮਜ਼ੋਰ ਆ ਹੁਣ ਤੁਹਾਡੇ ਜਿਵੇਂ ਕਾਟ ਹੋ ਰਹੇ ਪਿੰਡਾਂ ਕੀ ਲੱਗਦਾ ਨਾ ਨਾ ਬਹੁਤ ਵਧੀਆ ਸਾਨੂੰ ਬਹੁਤ ਵਧੀਆ ਹੰਗਾ ਦਾ ਚੰਗਾ ਹੰਗਾ ਦਾ ਵਧੀਆ ਫਿਰ ਮੈਂ ਤਾਂ ਦੇਖੋ ਅਸੀਂ ਤਾਂ ਜਾਤੀ ਤੌਰ ਤੇ ਕਿਸ ਖਿਲਾਫ ਦੀ ਅਸੀਂ ਤਾਂ ਕੱਲ ਪਤਾ ਲੱਗਾ ਸੀਗਾ ਕਿ ਮਤਲਬ ਜਿਹੜਾ ਸੁਖ ਵਿਲਾਸ ਹੋਟਲ ਦੇ ਮਾਲਕ ਪਤਾ ਸਰਬੀ ਸਿੰਘ ਬਾਦਲ ਹੋਣੀ ਬਿਮਾਰ ਦੇ ਬਾਬਾ ਪੁੱਡਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਆ ਸਾਡੀ ਅਰਦਾਸ ਹੈ ਕੋਈ ਤੰਦ ਉਸਤ ਹੋਣ ਉਹ ਆਪਣੀ ਕੈਂਪੇਨ ਕਹਿੰਦੇ ਚੋਰ ਪੰਚਾਇਤ ਕਹਿੰਦੇ ਮੈਨੂੰ ਕਈ ਬੰਦਿਆਂ ਨੇ ਪੁੱਛਿਆ ਜੀ ਉਹਨਾਂ ਦਾ ਹਾਲ ਕੀ ਆ ਮੈਂ ਕਹਿੰਦਾ ਅਸੀਂ ਤੇ ਅਰਦਾਸ ਹੀ ਕਰ ਸਕਦੇ ਵੱਡੇ ਲੋਕ ਨੇ ਵੱਡੇ ਆਕਰਾਂ ਦੇ ਬੰਦੇ ਆ ਮਾਲਾ ਬੰਦਾ ਤੇ ਅਰਦਾਸ ਹੀ ਕਰ ਸਕਦਾ ਅਰਦਾਸ ਕਰਦੇ ਆ ਕਿ ਉਹਨਾਂ ਦਾ ਸਿਆਸੀ ਸੇਫੀ ਕੋਈ ਸਿਆਸੀ ਤੌਰ ਤੇ ਨਹੀਂ ਬਿਮਾਰ ਹੋ ਗਏ ਜੀ ਹੈ ਪਤਾ ਵੀ ਲੈਣ ਜਾ ਸਕਦੇ ਆ ਪਤਾ ਤਾਂ ਪਤਾ ਹੀ ਨਹੀਂ ਉਹਨਾਂ ਦਾ ਹੈ ਕਿੱਥੇ ਨੇ ਉੱਪਰ ਪੈਣੀ ਗਾ ਤੇ ਬਿਮਾਰੀ ਕਿਹੜੀ ਸਿਆਸੀ ਆ ਕਿ ਦੁਜੀ ਆ ਕਿਉਂਕਿ ਮਾਨ ਸਾਹਿਬ ਵੀ ਉਹ ਤੋਂ ਚੜਦੇ ਹੁੰਦੇ ਆ ਅੱਗੇ ਪਾਸੇ ਬਹੁਤ ਸਾਰੇ ਕਾਲੀ ਭਾਜੀਪੀ ਵਾਲੇ ਕਾਂਗਸੀਆਂ ਨੂੰ ਅਹਲੇ ਸਿਆਸੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ ਕਿਉਂਕਿ ਮਾਨ ਸਾਹਿਬ ਨੇ 13 ਜੀਤੋਂ ਦਾ ਮੌਲਾ ਦਿੱਤਾ 13 ਜੀਤੋਂ ਜਿੱਤਣੀਆਂ ਸਮਝੇ ਗੀ ਗੱਲ ਸੋ ਮੈਂ ਤਾਂ ਮਤਲਬ ਤੰਦਰੁਸਤੀ ਸਤ ਤੰਦਰੁਸਤੀ ਸੰਬੀਰ ਸਿੰਘ ਬਾਦੋ ਨਹੀਂ ਜਲਦੀ ਜਲਦੀ ਸਿਹਤ ਬੰਦ ਹੋ ਜਾਣ ਆ ਟੈਂਪਰੇਚਰ ਵੀ ਥੋੜਾ ਠੀਕ ਹੋ ਦੇ ਕਿਉਂਕਿ ਮੀਲਾਂ ਦੇ ਕਾਖੇ ਵਾਲੀ ਟੈਂਪਰੇਚਰ ਸਹੀ ਦੀ ਆ ਸਭ ਦੇ ਦੀ ਗੱਲ ਉਹਦਾ ਟੈਂਪਰੇਚਰ ਜਿਹੜਾ ਔਰ ਥੋੜਾ ਘਟ ਗਿਆ ਯਾਰ ਅਜਾ ਗਰਮੀ ਦੇ ਵੇਲੇ ਬਹੁਤੀ ਸ਼ੁਧੂ ਨਹੀਂ ਹੋਈ ਪਰ ਕਿੱਥੇ ਮੀਂਹਾਂ ਦੇ ਕਾਕੇ ਹੀ ਵੱਡਿਆਂ ਕਰਾਂਦੇ ਕੋੜ ਦੇ ਚਾਹਦਿਆਂ ਨੂੰ ਬਾਪੂ ਦੇ ਸਿਰ ਤੇ ਮੋਜਾ ਲੀਂ ਗਿਆ ਸਾਰੀ ਉਮਦ ਤੇ ਹੁਣ ਆਪ ਮਤਲਬ ਵਾਈ ਕਰਦੀ ਪੈਣ ਈ ਆ ਇਸ ਸਾਲ ਖੇਤੀ ਕਰਨੀ ਬੜੀ ਔਖੀ ਆ ਸਿਆਸਤ ਦੀ ਖੇਤੀ ਇਹਦੇ ਕੋਈ ਵੀ ਆ ਹੁਣ ਬਚਾਦਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ ਪਹਿਲਾਂ ਸਾਰੀ ਉਮਦ ਪਿਤਾ ਜੀ ਪੰਜ ਵਾਰ ਮੋਕ ਘੁੰਤੀ ਰਹੇ ਸੀ ਮੋਜਾ ਕਰਦਾ ਸੀ ਹੁਣ ਫਿਰ ਇੱtain ਬਿਮਾਰੀ ਬੂਦੀ ਤੇ ਫਤਰੀ ਲੱਗਣੀ ਆ ਸੇਤ ਸੇਤ ਸੇਤਵਾ ਦੌੜੋ ਜਲਦੀ ਇਹਦਾ ਨਾ ਜਿਹੜਾ ਪਹਿਲਾਂ ਸੱਚਾ ਸਿੰਘ ਲਗਾ ਦੀ ਵੀਡੀਓ ਇਹੀ ਕੋਸਾਲ ਪਹਿਲਾਂ ਹੁਣ ਉਹਦੇ ਮੁੰਡੇ ਦੀ ਇੱਕ ਵੀਡੀਓ ਵਾਇਰਲ ਹੋਈ ਤੇ ਕੀ ਕਰਾ ਚਾਹੁੰਦੇ ਤੁਸੀਂ ਮੈਂ ਸ਼ੇਰੀ ਹਾਲਤ ਦੇ ਵਿੱਚ ਉਹਨਾਂ ਤੋਂ ਕੀ ਆਸ ਕਰੋਗੇ ਤੁਸੀਂ ਉਹਨਾਂ ਤੋਂ ਕੀ ਆਸ ਕਰੋਗੇ ਉਹਨਾਂ ਦੀ ਵੀਡੀਓ ਇੱਕ ਵੇਖ ਕੇ ਤੁਸੀਂ ਮਨੰਜਿਤ ਕਰਦੇ ਤੇ ਹੁਣ ਇਹਨਾਂ ਦੀ ਵੇਖ ਕੇ ਮਨੰਜਿਤ ਕੀ ਕਰ